ਅੱਜ ਆਪਾਂ ਸਿੱਖਣ ਚੱਲੇ ਆਂਗੇ ਲੋਨ ਐਡਵਾਂਸ ਕਰਨਾ ਮੈਂਬਰ ਨੂੰ ਕਿੱਦਾਂ ਕਰੀਦਾ, ਉਹ ਤੁਹਾਨੂੰ ਅੱਜ ਅੱਗੇ ਦਿਖਾਉਂਦੇ ਹਾਂ। ਸੇਮ ਆਪਣੇ ਵਰਡਸ ਤੁਸੀਂ ਨੇ ਗੂਗਲ ਕ੍ਰੋਮ ਦੇ ਵਿੱਚ ਅਪਡੇਟ ਕਰਨੇ ਨੇਗੇ। ਠੀਕ ਹੈ ਜੀ, ਸੇਮ ਆ ਵਿੰਡੋ ਖੁੱਲ੍ਹ ਜਾਣੀ ਹੈਗੀ। ਵਿੰਡੋ ਖੁੱਲ੍ਹਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹ ਮੈਂਬਰ ਨੂੰ ਆਪਾਂ ਲੋਨ ਐਡਵਾਂਸ ਕਰ ਦਿਆਂਗੇ। ਠੀਕ ਹੈ ਜੀ, then ਆਪਾਂ ਜਾਣਾ ਲੋਨ ਦੇ ਵਿੱਚ। ਲੋਨ ਦੇ ਵਿੱਚ ਜਾਣ ਤੋਂ ਬਾਅਦ ਆਪਣੇ ਕੋਲੇ ਉਹੀ ਵਿੰਡੋ ਖੁੱਲ੍ਹ ਜੇਗੀ ਜਿਹੜਾ ਆਪਾਂ ਲੋਨ ਰਿਕਵਰ ਕੀਤਾ ਸੀਗਾ। ਅਤੇ then ਆਪਾਂ loan disbursement, then click, then admission number, ਆਪਾਂ ਕਿਸੇ ਵੀ ਦਾ ਖਾਤਾ ਨੰਬਰ ਪਾ ਲਓ ਰਫਲੀ ਜਾਂ ਨਾਮ ਨਾਲ ਵੀ ਸਰਚ ਕਰ ਸਕਦੇ ਹਾਂਗੇ। Then okay ਕਰ ਦੇਣਾ ਹੈਗਾ। ਠੀਕ ਹੈ ਜੀ, then criteria select ਕਰਨਾ ਹੈ, ਨਾਰਮਲ KCC, then purpose. ਆਹ ਸੀਜ਼ਨ ਆ ਗਿਆ ਜੀ, ਪੈਡੀ 'ਚ ਕਰਨਾ ਕਿ ਵੀਟ ਦੇ ਵਿੱਚ। ਜਿਵੇਂ ਹੁਣ ਆਪਣਾ ਸੀਜ਼ਨ ਚੱਲ ਰਿਹਾ ਪੈਡੀ ਦਾ, ਖਰੀਫ, ਮਤਲਬ ਕਿ ਇਹਨੂੰ ਕਹਿੰਦੇ ਨੇ ਖਰੀਫ। ਠੀਕ ਹੈ ਜੀ, ਡੇਟ ਦੇਖਣੀ ਹੈ ਵੀ ਕਿਹੜੀ ਡੇਟ ਦੇ ਵਿੱਚ ਕਰਨਾ ਐਂਡ ਵਾਊਚਰ ਸਿਲੈਕਟ ਕਰਨਾ। ਟ੍ਰਾਂਸਫਰ ਕਰ ਰਹੇ ਹਾਂ ਜਾਂ ਕੈਸ਼ ਕਰ ਰਹੇ ਹਾਂ, ਬਟ ਜੋ ਐਡਵਾਂਸਮੈਂਟ ਆਪਾਂ ਕਰਦੇ ਹਾਂ ਹਮੇਸ਼ਾ ਉਹ ਟ੍ਰਾਂਸਫਰ ਦੇ ਵਿੱਚ ਹੀ ਕਰਦੇ ਹਾਂ। Then ਆਪਾਂ ਜਨਰੇਟ ਕਰਨਾ ਬੈਚ, ਆਪਣਾ ਬੈਚ ਜਨਰੇਟ ਹੋ ਗਿਆ, ਦੇਖੋ ਜੀ ਆਹ ਵਾਲਾ। ਠੀਕ ਹੈ, then view ਕਰਨਾ, then ਆਪਾਂ ਨੂੰ ਇਹ ਸ਼ੋਅ ਕਰ ਗਿਆ ਜੀ। Then select ਕਰਨਾ, ਸਿਲੈਕਟ ਕਰਨ ਤੋਂ ਬਾਅਦ ਆਪਾਂ ਨੇ, ਸੌਰੀ ਕੈਲਕੂਲੇਟਰ ਪੈ ਗਿਆ। Then ਇੱਥੇ ਜਿਵੇਂ ਆਪਾਂ ਨੇ 1000 ਰੁਪਏ ਆਪਾਂ ਨੇ ਐਡਵਾਂਸ ਕਰ ਰਹੇ ਹਾਂਗੇ, ਦਿਖਾ ਰਹੇ ਵੈਸੇ ਹੀ, ਆਪਾਂ ਇੱਥੇ ਜਿੰਨੇ ਮਰਜ਼ੀ ਕਰ ਸਕਦੇ ਹਾਂ, ਜਿੰਨੇ ਮਤਲਬ ਕਿ ਜਿੰਨੇ ਮਰਜ਼ੀ ਨਹੀਂ, ਜਿਵੇਂ ਜਿੰਨੇ ਏਕੜ ਹੋਣਗੇ। Then verify, then ਇਹ ਆ ਜਾਣਾ, ਸਾਰੀ ਡਿਟੇਲ ਆ ਜਾਣੀ ਹੈ। Then ਇੱਥੇ ਆਪਾਂ ਸੇਵ ਕਰਨਾ। Then ਦੇਖੋ ਜੀ ਐਡਵਾਂਸਮੈਂਟ ਹੋ ਗਈ। ਠੀਕ ਹੈ ਜੀ, ਇਹ ਆਪਣਾ ਸੀਗਾ ਮੈਂਬਰ ਨੂੰ ਲੋਨ ਐਡਵਾਂਸ ਕਰਨਾ। ਲੋਨ ਤਾਂ ਐਡਵਾਂਸ ਕਰਤਾ, ਠੀਕ ਹੈ ਜੀ, ਬਟ ਹੁਣ ਇਹ ਡੈਬਿਟ ਸਾਈਡ ਸੀਗੀ, ਹੁਣ ਆਪਾਂ ਨੇ ਕ੍ਰੈਡਿਟ ਸਾਈਡ ਵੀ ਪਾਉਣੀ ਹੈਗੀ। ਮਤਲਬ ਕਿ ਜਿਵੇਂ ਆਪਾਂ ਪਹਿਲਾਂ ਰਿਕਵਰੀ ਦੇ ਵਿੱਚ ਪਾਈ ਸੀਗੀ, then ਜਿੱਦਾਂ ਆਪਾਂ ਨੇ ਰਿਕਵਰੀ ਕੀਤੀ ਸੀਗੀ ਮੈਂਬਰ ਤੋਂ ਕ੍ਰੈਡਿਟ, ਫਿਰ ਆਪਾਂ ਨੇ ਡੈਬਿਟ ਸਾਈਡ ਪਾਈ ਸੀ ਬੈਂਕ ਦੇ ਵਿੱਚ, ਹੈ ਨਾ, ਉੱਦਾਂ ਹੀ ਇਹਦੇ ਵਿੱਚ ਹੋਏਗਾ। ਪਹਿਲਾਂ ਆਪਾਂ ਨੇ ਡੈਬਿਟ ਸਾਈਡ ਪਾਈ ਹੈ, ਹੁਣ ਆਪਾਂ ਕ੍ਰੈਡਿਟ ਸਾਈਡ ਪਾ ਰਹੇ ਹਾਂਗੇ। ਕ੍ਰੈਡਿਟ ਸਾਈਡ ਪਾਉਣੀ ਹੈਗੀ ਬੋਰਿੰਗ ਦੇ ਵਿੱਚ। Then boring ਜਾਵਾਂਗੇ। ਪਹਿਲਾਂ ਆਪਾਂ ਨੇ ਉੱਥੇ ਮੈਂਬਰ ਦੇ ਵਿੱਚ ਰਿਕਵਰੀ ਲੈ ਕੇ then collection ਕੀਤੀ ਸੀ ਬੈਂਕ ਦੇ ਵਿੱਚ, ਹੈ ਨਾ ਜੀ। ਹੁਣ ਆਪਾਂ ਕੀ ਕਰਨੀ ਹੈ, ਹੁਣ ਆਪਾਂ ਡਿਸਟਰੀਬਿਊਟਮੈਂਟ ਕਰਨੀ ਆ। ਠੀਕ ਹੈ ਜੀ, ਲੋਨ ਐਡਵਾਂਸ ਕਰਨਾ ਹੈਗਾ। Then ਇੱਥੇ ਉਵੇਂ ਸੇਮ ਨੋਰਮਲ, ਕਿਉਂਕਿ ਆਪਾਂ ਨੇ KCC loan ਦਿੱਤਾ ਸੀਗਾ। Then select ਕਰੋ, then loan number ਉਵੇਂ ਬੈਂਕ ਦਾ, ਚਾਹੇ 7 ਪਾ ਦਿਓ, 6 ਪਾ ਦਿਓ, 1 ਪਾ ਦਿਓ। ਠੀਕ ਹੈ ਜੀ, ਇੱਥੇ ਵਿਊ ਕਰਨਾ, ਆਹ ਲੋਨ ਆ ਗਿਆ SC account ਦਾ। ਠੀਕ ਹੈ ਜੀ, then ਇੱਥੇ ਕਲਿੱਕ ਕਰੋ, ਠੀਕ ਹੈ ਜੀ, ਆ ਸਾਰਾ ਕੁਝ ਆ ਗਿਆ। Then ਕਿੰਨੀ ਅਮਾਉਂਟ ਆਪਾਂ ਨੇ ਪਾਈ ਸੀ? 1000 ਰੁਪਏ। ਜਦੋਂ ਆਪਾਂ ਨੇ ਹੁਣ ਐਡਵਾਂਸਮੈਂਟ ਕੀਤੀ ਹੈ, 1000 ਰੁਪਏ ਕੀਤੀ ਹੈ। ਕੈਸ਼ ਕੀਤੀ ਹੈ ਜਾਂ ਟ੍ਰਾਂਸਫਰ ਕੀਤੀ ਹੈ? ਟ੍ਰਾਂਸਫਰ ਕੀਤੀ ਹੈ। Then ਉਹੀ ਬੈਚ ਨੰਬਰ ਆ ਗਿਆ। ਦੇਖੋ, ਜਿਹੜਾ ਆਪਾਂ ਨੇ ਬੈਚ ਨੰਬਰ ਉੱਥੇ ਬਣਾਇਆ ਸੀ, ਉਹੀ ਬੈਚ ਨੰਬਰ ਆ ਗਿਆ। ਨਵਾਂ ਜਨਰੇਟ ਨਹੀਂ ਕਰਨਾ ਹੈਗਾ ਆਪਾਂ ਨੇ ਬੈਚ, ਉਹੀ ਬੈਚ ਰੱਖਣਾ, ਉਸੇ ਬੈਚ 'ਤੇ ਇੱਥੇ ਆ ਕੇ ਕਲਿੱਕ ਕਰ ਦੇਣਾ। ਠੀਕ ਹੈ ਜੀ। ਇਹ ਕਲਿੱਕ ਕਰਨ ਤੋਂ ਬਾਅਦ ਇੱਥੇ ਸ਼ੋਅ ਕਰ ਜਾਏਗਾ ਵੀ ਟ੍ਰਾਂਸਫਰ ਬੈਚ ਨੰਬਰ ਆ ਗਿਆ, ਨੀਚੇ ਜਾਣਾ ਹੈਗਾ। ਇੱਕ ਹੋਰ ਹੈ, ਇੱਥੇ ਇੱਕ ਇੰਟਰਸਟ ਪਾਲਿਸੀ ਬਣਾਈ ਹੋਈ ਹੈ ਆਪਾਂ ਨੇ। ਇੰਟਰਸਟ ਪਾਲਿਸੀ ਦੇ ਵਿੱਚ ਕੀ ਕੀਤਾ ਹੈ? ਇਹ ਸਾਰਾ ਚਾਰਟ ਬਣਾਇਆ ਹੈਗਾ। ਇਹਨੂੰ ਚਾਹੇ ਤੁਸੀਂ ਕੈਪਚਰ ਕਰਕੇ ਰੱਖ ਲਓ। ਜਦੋਂ ਤੁਸੀਂ ਆਪਣੇ ਸੌਫਟਵੇਅਰ ਵਿੱਚ ਨਵੀਂ ਐਡਵਾਂਸਮੈਂਟ ਕਰੋਗੇ, ਉਹ ਪਹਿਲਾਂ ਇੱਕ ਨਵੀਂ ਪਾਲਿਸੀ ਪੁੱਛੇਗਾ। ਪਾਲਿਸੀ ਦੇ ਵਿੱਚ ਆ ਜਾਏਗਾ ਡਰਾਨ ਅਮਾਉਂਟ ਨਹੀਂ ਆਉਂਦਾ ਹੈਗਾ, ਮਤਲਬ ਕਿ ਰੀਪੇਮੈਂਟ ਮੋਡ ਆ ਜਾਏਗਾ, ਡਿਊ ਡੇਟ ਆ ਜਾਏਗੀ, ਵਾਊਚਰ ਟਾਈਪ ਆ ਨਹੀਂ ਆਉਂਦਾ ਹੈਗਾ, ROI ਆ ਜਾਏਗਾ, ਪੀਨਲ ROI ਆ ਜਾਏਗਾ ਅਤੇ IOA ਆ ਜਾਏਗਾ। ਇਹ ਤਿੰਨ ਚੀਜ਼ਾਂ ਆਉਣਗੀਆਂ, 1, 2, 3, 4 ਔਰ 1 5। ਇਹ ਇੰਟਰਸਟ ਪਾਲਿਸੀ ਨਵੀਂ ਬਣਾਏਗੀ। ਫਿਰ ਉਹ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈਗਾ? Then ਆਪਾਂ ਨੇ ਸੇਵ ਕਰ ਦੇਣਾ। ਇਹ ਲਓ ਜੀ, ਆਪਣਾ ਬੈਂਕ ਹੋ ਗਿਆ ਕ੍ਰੈਡਿਟ। ਹੁਣ ਆਪਾਂ ਇਹਨੂੰ ਦੇਖਦੇ ਹਾਂ। FAH ਦੇ ਵਿੱਚ ਜਾਓ। FAH ਦੇ ਵਿੱਚ ਤਾਂ ਜਾਣ ਦੀ ਲੋੜ ਹੀ ਨਹੀਂ ਹੈਗੀ, ਆਪਾਂ ਜਾਓ ਸਿੱਧਾ ਨੀਚੇ ਪੈਂਡਿੰਗ ਵਾਊਚਰ 'ਤੇ। ਠੀਕ ਹੈ ਜੀ। ਇੱਥੇ ਕਰ ਲਓ ਆਪਾਂ ਵਿਊ। ਲਓ ਜੀ, ਆ 1000 ਰੁਪਏ ਆਪਣਾ ਐਡਵਾਂਸਮੈਂਟ ਦਾ ਆ ਗਿਆ। ਇੱਥੋਂ ਆਪਾਂ ਸਰਚ ਆਊਟ ਕਰ ਸਕਦੇ ਹਾਂਗੇ। ਕ੍ਰੈਡਿਟ ਹੋ ਗਿਆ KCC account and debit ਹੋ ਗਿਆ। ਠੀਕ ਹੈ ਜੀ, thank you ਜੀ। ਅਗਲੀ ਵੀਡੀਓ ਦੇਖਣ ਲਈ ਮੇਰਾ ਚੈਨਲ ਨੂੰ ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ। Thank you.